ਤਾਂ ਧੰਨਵਾਦ ਉਹ ਤਾਂ ਬਣਾਉਂਦਾ ਮੈਂ ਤੁਹਾਨੂੰ ਇਹ ਕਹਿ ਤੂੰ ਤਾਂ ਮੈਂ ਮਾਹ ਬੈ ਪ੍ਰੈਸ ਰਿਲੀਜ਼ ਜੀ ਤਾਂ ਕਿ ਕਰੀ ਪ੍ਰੈਸ ਰਿਲੀਜ਼ ਬਣਾ ਕੇ ਭੇਜ ਦਿੰਦਾ ਮਨਾ ਕੰਰ ਲੈਰ ਮੈਨੂੰ ਆ ਉਹ ਕਰਨਾ ਮੈਨੂੰ ਵੀਡੀਓ ਲਿਖ ਭੇਜਦੀ ਮੈਂ ਮੁੰਡਾ ਦਾ ਪ੍ਰੈਸ ਨੋਟ ਬਣਾਉਂਦਾ ਉਹਨੂੰ ਭੇਜ ਦਿੰਦਾ ਮਾਉਣ ਸੁਣ ਕੇ ਆ 7-8 ਮਿੰਟ ਦੀ ਪ੍ਰੈਸ ਰਿਲੀਜ਼ ਬਣਾ ਕੇ ਭੇਜ ਦੇਣਾ ਬਸ ਪਰਸਾ ਜੀ ਜਾਨਵਰ ਨੂੰ ਨਾ ਇਹ ਨਾ ਰਿਹਾ ਨਾ ਵਾਈ ਨਾ ਕੋਣ ਅੱਜ ਅੱਜ ਚਲ ਦਾ ਦੋ ਹਾਂਜੀ ਸਰ ਹਾਂਜੀ ਦੇਖੋ 2 ਦਿਨ ਪਹਿਲਾਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਸੁਖੀ ਰੰਧਾਵੇ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਹੈ ਜਿਦੇ ਵਿੱਚ ਕਿਹਾ ਕਿ ਮੇਰਾ ਨਾਮ ਗੁਪਤ ਰੱਖਿਆ ਜਾਵੇ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਤੁਸੀਂ ਕੋਈ ਸ਼ਿਕਾਇਤ ਕਰ ਰਹੇ ਹੋ ਰੰਧਾਵਾ ਸਾਹਿਬ ਫਿਰ ਡਰ ਕਿਸ ਗੱਲ ਦਾ ਜੇ ਤੁਹਾਡੀ ਸ਼ਾਦਤ ਜਿਹੜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਗੁੰੜ ਰਹੇ ਹੋ ਤੇ ਜਦੋਂ ਕੁਲ ਹੱਥ ਵੱਸ ਨਾ ਚੱਲਿਆ ਹੁਣ ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਪੱਤਰ ਲਿਖ ਕੇ ਪਾਰਟੀ ਦੇ ਅੰਦਰੂਨੀ ਢਾਂਚੇ ਦੇ ਸਾਡੇ ਜਥੇਵੰਦਕ ਢਾਂਚੇ ਚੋਣਾਂ ਦੇ ਖਿਲਾਫ ਆ ਹੀ ਗਏ ਉਹ ਤਾਂ ਫਿਰ ਡਰ ਕਿਸ ਗੱਲ ਦਾ ਰੰਧਾਵਾ ਸਾਹਿਬ ਕਹਿੰਦੇ ਨੇ ਚੋਣ ਕਮਿਸ਼ਨ ਨੂੰ ਕੀ ਇਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਰਨਲਿਸਟ ਅਜਲਾਸ ਨਾ ਕਰ ਦਿੱਤਾ ਜਾਵੇ ਰੰਧਾਵਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ 105 ਸਾਲ ਦਾ ਇਤਿਹਾਸ ਤੇ 105 ਸਾਲ ਦੇ ਜਿੰਨੀ ਵਾਰ ਵੀ ਪੰਜ ਸਰਵਾਰ ਬਾਦ ਸ਼੍ਰੋਮਣੀ ਕਲਜੇ ਦਾ ਪ੍ਰਧਾਨ ਚੁਣਿਆ ਜਾਂਦਾ 105 ਸਾਲ ਦੀ ਰਿਵਾਇਤ ਹੈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਕੀਤਾ ਜਾਂਦਾ ਕਮਾਲ ਦੀ ਗੱਲ ਹੈ ਜਿਹੜੇ ਬੰਦਾ ਸੁਖੀ ਰੰਧਾਵੇ ਦੇ ਪਿਤਾ ਨੇ ਸ੍ਰੀ ਕਾਲ ਤਖਤ ਸਾਹਿਬ ਜਦੋਂ ਕਾਂਗਰਸ 인ਦਰਾ ਗਾਂਧੀ ਨੇ ਟੈਂਕ ਚੜਾਏ ਤੋਪਾਂ ਨਾਲ ਢੈ ਢੇਰੀ ਸਾਡੇ ਗੁਰੂ ਧਾਮ ਕੀਤੇ ਤਾਂ ਇਹੀ ਸੁਖੀ ਰੰਧਾਵੇ ਨੇ ਪਿਤਾ ਨੇ ਲੱਡੂ ਵੰਡੇ ਸੀ ਮਤਲਬ 35 ਗੁਰੂ ਧਾਮਾਂ ਤੇ ਅਟੈਕ ਹੋਇਆ ਹੋਵੇ ਤੇ ਸਿੱਖਾਂ ਨੂੰ ਕੋਹ ਕੋ ਕੇ ਨਸਲਕੁਸ਼ੀ ਕੀਤੀ ਗਈ ਹੋਵੇ ਮਾਰਿਆ ਗਿਆ ਹੋਵੇ ਤੇ ਸੁਖੀ ਰੰਧਾਵੇ ਦਾ ਪਿਓ ਲੱਡੂ ਬੰਡੇ ਉਹ ਸੁਖੀ ਰੰਧਾਵਾ ਅੱਜ ਪੰਥ ਦਾ ਦਰਦ ਦਿਖਾ ਰਿਹਾ ਹੈ ਭਾਈ ਤੂੰ ਤਰ੍ਹਾਂ ਤਰ੍ਹਾਂ ਦੇ ਸਾਡੀ ਪਾਰਟੀ ਦੇ ਵਿੱਚ ਭਮਾ ਬੀਜਪੀ ਆ ਭਮਾ ਹੋਰ ਪਾਰਟੀ ਹੈ ਕੋਈ ਜਾਂ ਸਾਡੇ ਵਾਲੇ ਵਿੱਚੋਂ ਗਏ ਸੁਧਾਰ ਲਹਿਰ ਵਾਲੇ ਉਹਨਾਂ ਦਾ ਤਾਂ ਅਸੀਂ ਪਹਿਲਾਂ ਬਹੁਤ ਕੁਝ ਦੱਸੁਕਿਆ ਕਿ ਕਿਵੇਂ ਉਹ ਉਹਨਾਂ ਦਾ ਨਿਸ਼ਾਨਾ ਕੇਵਲ ਤੇ ਕੇਵਲ ਪਾਰਟੀ ਨੂੰ ਟਾ ਲਾਉਣਾ ਪਰ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਤੇ ਖੜਗੇ ਸਾਹਿਬ ਕਾਂਗਰਸ ਦੇ ਪ੍ਰਧਾਨ ਉਹਨਾਂ ਦਾ ਅਜੰਡਾ ਇਹ ਸੁਖੀ ਰਧਾਵੇ ਰਾਹੀਂ ਸੁਖਿੰਦਰ ਸਿੰਘ ਰਧਾਵੇ ਰਾਹੀਂ ਬਾਹਰ ਆਇਆ ਕਿ ਕਿਵੇਂ ਬੀਬੀ ਸੋਨੀਆ ਗਾਂਧੀ ਰਾਹੁਲ ਗਾਂਧੀ ਤੇ ਕਾਂਗਰਸ ਦੇ ਪ੍ਰਧਾਨ ਖੜਗੇ ਸਾਹਿਬ ਦੇ ਇਸ਼ਾਰਿਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਪਲਾਨ ਚੱਲ ਰਿਹਾ ਸੀ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਬੰਦਿਆਂ ਨੇ ਕਦੇ ਅਜੇ ਤੱਕ ਅਕਾਲੀ ਦਲ ਨੂੰ ਵੋਟ ਨਹੀਂ ਪਾਈ ਕਦੇ ਸਪੋਰਟ ਨਹੀਂ ਕੀਤੀ ਸਿੱਖਾਂ ਦੀ ਨਸਲ ਕੁਸੀ ਕਰਨ ਵਾਲੀ ਕਾਂਗਰਸ ਪਾਰਟੀ ਨੂੰ ਮੁੱਛਾਂ ਚੜਾ ਕੇ ਬੁੱਥਾਂ ਦੇ ਪੈਟ ਕੇ ਵੋਟ ਪਾਉਂਦੇ ਨੇ ਉਹ ਲੋਕ ਅਕਾਲੀ ਦਲ ਨੂੰ ਤੇ ਪੰਥ ਨੂੰ ਤਕੜਾ ਕਰਨ ਲਈ ਫੇਸਬੁੱਕ ਤੇ ਪੋਸਟਾਂ ਪਾਉਂਦੇ ਨੇ ਇਹ ਬਹੁਤ ਵੱਡੀ ਚਾਲ ਹੈ ਕਿਉਂਕਿ ਗਾਂਧੀ ਪਰਿਵਾਰ ਸ਼ੁਰੂ ਤੋਂ ਸ਼ਰਮਣੀ ਕਾਲੇ ਦਲ ਪੰਥ ਦੀ ਨਮਾਇंदा ਜਥੇਬੰਦੀ ਦੇ ਖਿਲਾਫ ਸੋ ਰੰਧਾਵਾ ਸਾਹਿਬ ਇੰਦਰਾ ਗਾਂਧੀ ਨੇ ਜ਼ੋਰ ਲਾ ਲਿਆ ਬੈਂਤ ਸਿੰਘ ਨੇ ਜ਼ੋਰ ਲਾ ਲਿਆ ਤੁਹਾਡੇ ਪੁਰਖਿਆਂ ਨੇ ਬਥੇਰਾ ਜ਼ੋਰ ਲਾ ਲਿਆ ਅਕਾਲੀ ਦਲ ਨੂੰ ਖਤਮ ਕਰ ਲਈ ਸੋ ਨਾ ਇਹ ਅਕਾਲੀ ਦਲ ਇੰਦਰਾ ਗਾਂਧੀ ਖਤਮ ਕਰ ਸਕੀਆ ਨਾ ਬੈਂਤ ਸਿੰਘ ਕਰ ਸਕਿਆ ਤੇ ਨਾ ਤੁਹਾਡੇ ਪਿਤਾ ਜੀ ਕਰ ਚੁਕੇ ਨੇ ਤੇ ਨਾ ਇਹ ਤੁਸੀਂ ਕਰ ਸਕਦੇ ਹੋ ਸੋ ਇਸ ਲਈ ਤੁਸੀਂ ਜਿਹੜੇ 24 ਬੰਦੇ ਕਾਂਗਰਸ ਦੇ ਵਿੱਚੋਂ ਜਿਨ੍ਹਾਂ ਨੇ ਕਿਹਾ ਸੀ ਗਾਂਧੀ ਪਰਿਵਾਰ ਨੂੰ ਕਾਂਗਰਸ ਤੋਂ ਪਰੇ ਕਰੋ ਤੁਸੀਂ ਭਾਈ ਉਹਨਾਂ ਦੀ ਭਰਤੀ ਕਰਾ ਕੇ ਫਿਰ ਕਾਂਗਰਸ ਦਾ ਪ੍ਰਧਾਨ ਨਮਾ ਚੁਣ ਲੰਦੇ ਸੋ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੀ ਇਹ ਸੁਧਾਰ ਲਹਿਰ ਹੈ ਜਿਹੜੀ ਅੱਜ ਪੰਪ ਪੰਜ ਮੈਂਬਰੀ ਕਮੇਟੀ ਵੀ ਹੈ ਜਿਹੜੀ ਗੁੰਮਰਾਹ ਕਰਨਾ ਪ੍ਰਚਾਰ ਕਰਕੇ ਪ੍ਰਚਾਰ ਕਰ ਰਹੀ ਆ ਉਹ ਸਿਰਫ ਤੇ ਸਿਰਫ ਸੁਧਾਰ ਲਹਿਰ ਲਈ ਭਰਤੀ ਕਰ ਰਹੀ ਆ ਸ਼੍ਰੋਮਣੀ ਕਾਲਦਨ ਨੇ ਸਾਰੀਆਂ ਖਿਮਾ ਜਾਂਚਨਾ ਕੀਤੀਆਂ ਸ਼੍ਰੀ ਕਾਲ ਤਖਸਾਲ ਦੇ ਹੁਕਮਾਂ ਤੇ ਪੂਰੇ ਪੰਜਾਬ ਵਿੱਚ ਭਰਤੀ ਕਰਕੇ ਡੈਲੀਗੇਟ ਬਣਾ ਕੇ ਕੱਲ ਨੂੰ 12 ਤਰੀਕ ਨੂੰ ਆਪਣਾ ਪ੍ਰਧਾਨ ਚੁਣ ਲੈਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਨਵੇਂ ਪ੍ਰਧਾਨਗੀ ਦੀ ਚੋਣ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਜਿਹੜਾ ਪਲਾਨ ਹੈ ਉਹ ਫੇਲ ਹੋ ਗਿਆ ਹੁਣ ਤੁਸੀਂ ਤਾਂ ਤਰਨੋ ਮੱਛੀ ਹੋਏ ਫਿਰਦੇ ਹੋ ਤੇ ਵੱਡੇ ਖੁਲਾਸੇ ਇੱਕ ਵਾਰ ਚੋਣ ਨਵੀਂ ਜਥੇਬੰਦੀ ਦੀ ਹੋ ਜਾਵੇ ਤੁਹਾਡੇ ਖੁਲਾਸੇ ਵੀ ਕਰਾਂਗੇ ਤੇ ਤੁਹਾਡਾ ਜਿਹੜਾ ਫਿਕਸ ਮੈਚ ਸਾਰਿਆਂ ਦਾ ਅਕਾਲੀ ਦਰਬਾਰ ਨੂੰ ਖਤਮ ਕਰਨ ਲਈ ਚੱਲ ਰਿਹਾ ਸੀ ਉਹਦੇ ਬਾਰੇ ਖੁਲਾਸੇ ਕਰਾਂਗੇ ਤੇ ਪੰਜਾਬ ਦੀ ਤੇ ਪੰਥ ਦੀ ਤਕੜੇ ਹੋ ਕੇ ਨਵੇਂ ਜਥੇਬੰਦੀ ਬਣਾ ਕੇ ਲੜਾਈ ਲੜਾਂਗੇ ਪ੍ਰਧਾਨ ਸਾਹਿਬ ਲਗਾਤਾਰ ਚਰਚਾਾਂ માં ਇਹ ਹੋ ਰਹੀਆਂ ਕਿ ਬੀਬੀ ਬਾਦਲ ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਨੇ ਤੁਹਾਨੂੰ ਲੱਗਦਾ ਕਿ ਤੁਹਾਡੇ ਨਜ਼ਰੀਏ ਨਾਲ ਪਹਿਲਾਂ ਤਾਂ ਚਰਚਾਾਂ ਉਹ ਸੁਖਵੀਰ ਬਾਦਲ ਨੂੰ ਲੈ ਕੇ ਹੋਈਆਂ ਸੀ ਬੀਬੀ ਬਾਦਲ ਬਣ ਸਕਦੇ ਆ ਤਾਂ ਹੀ ਦਲ ਦੇ ਪ੍ਰਧਾਨ ਦੇਖੋ ਸ਼੍ਰੋਮਣੀ ਕੱਲ ਦੇ ਭਰਤੀ ਹੋਏ ਦੇ ਆਧਾਰ ਤੇ ਸਰਕਲ ਡੈਲੀਗੇਟ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟਾਂ ਦੀ ਚੋਣ ਹੋ ਚੁੱਕੀ ਆ ਉਹ ਹੁਣ ਡੈਲੀਗੇਟਾਂ ਦਾ اجلاس ਕੱਲ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੀ ਅਮਰਸਰ ਸਾਹਿਬੀ ਕੇ ਬੁਲਾਇਆ ਗਿਆ ਹੁਣ ਡੈਲੀਗੇਟ ਉੱਤੇ ਜਿਹਨੂੰ ਵੀ ਚਾਣਗੇ ਆਪਣਾ ਪ੍ਰਧਾਨ ਚੁਣ ਸਕਦੇ ਨੇ ਉਹ ਕੋਈ ਵੀ ਹੋਵੇ ਜਿਹੜਾ ਵੀ ਉੱਤੇ ਜਿਹਨੂੰ ਡੈਲੀਗੇਟ ਬਹੁਮਤ ਦੇ ਵਿੱਚ ਆਪਣਾ ਪ੍ਰਧਾਨ ਚੁਣ ਲਗੇ ਉਹ ਸ਼ੋਮਨੀ ਕੱਲ ਦਾ ਪ੍ਰਧਾਨ ਹੋਵੇਗਾ ਇਹਦੇ ਵਿੱਚ ਇਹ ਪਾਰਟੀ ਦੀ ਜਥੇਬੰਦਕ ਚੋਣ ਹੈ ਮੇਰਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਹੈ ਕਿ ਕਿਵੇਂ ਕਿਵੇਂ ਦੂਜੀਆਂ ਪਾਰਟੀਆਂ ਅਕਾਲੀ ਦਲ ਤੋਂ ਡਰਦੀਆਂ ਨੇ ਪત્રਕਾਰ ਨੇ ਵੀਰ ਨੇ ਮੈਨੂੰ ਸਵਾਲ ਕੀਤਾ ਸੀ ਕਿ 8-9 ਮਹੀਨੇ ਤੋਂ ਬੜੀ ਚਰਚਾ ਚ ਆਕਾਲੀ ਦਲ ਆਕਾਲੀ ਦਲ ਭਾਈ 8-9 ਮਹੀਨੇ ਤੋਂ ਨਹੀਂ 105 ਸਾਲ ਤੋਂ ਚਰਚਾ ਚ ਤੇ ਆਕਾਲੀ ਦਲ ਤੇ ਆਕਾਲੀ ਦਲ ਦੀ ਪਾਰਟੀ ਤੇ ਜਥੇਬੰਦਕ ਢਾਂਚੇ ਤੇ ਤੇ ਪ੍ਰਧਾਨ ਤੇ ਨਿਸ਼ਾਨੇ ਵਿਰੋਧੀਆਂ ਵੱਲੋਂ 105 ਸਾਲ ਤੋਂ ਇਹਨੇ ਜਿੰਨੇ ਵੀ ਕਾਲਜਲ ਦੇ ਪ੍ਰਧਾਨ ਰਹੇ ਨੇ ਹਰ ਪ੍ਰਧਾਨ ਨੂੰ ਤੇ ਹਰ ਤਰੀਕੇ ਨਾਲ ਬਸ ਇਸ ਵਾਰ ਦਿੱਲੀ ਦਾ ਤਰੀਕਾ ਤਰੀਕਾ ਵੱਖਰਾ ਸੀ ਜੇ ਇੱਕ ਹੀ ਪਾਰਟੀ ਦਾ ਰਮੇਪਰਨਾ ਮਨਜ਼ੂਰ ਕਰੇਗਾ ਜੋ ਵੀ ਹੋਏਗਾ। ਬਾਕੀ ਧੜੇ ਦੇ ਮਨਜ਼ੂਰ ਕਰਨ ਜਾਂ ਨਾ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਜਿਨ੍ਹਾਂ ਨੇ ਲੱਖਾਂ ਦੀ ਤਦਾਰ ਚ ਡੈਲੀਗੇਟਾਂ ਨੇ ਭਰਤੀ ਕਰਕੇ ਡੈਲੀਗੇਟ ਬਣਾ ਕੇ ਆਪਣਾ ਪ੍ਰਧਾਨ ਚੁਣਨਾ ਉਹਨਾਂ ਨੇ ਚੁਣ ਲਣ। ਸੋ ਇਹ ਭਾਈ ਆਪਣੀ ਡਫਲੀ ਵਜਾਉਂਦੇ ਆ ਵਜਾਈ ਜਾਣ ਸਿਰਫ ਤੇ ਸਿਰਫ। ਸ਼੍ਰੀ ਅਕਾਲ ਤੱਕ ਸਾਹਿਬ ਨੂੰ ਆਪਣੀ ਰਾਜਨੀਤਿਕ ਮਨੋਰਥ ਲਈ ਆਪਣੀ ਪਰਸਨਲ ਈਗੋ ਸਿੱਧ ਸੈਟੀਸਫਾਈ ਕਰ ਲਈ। ਸ਼੍ਰੀ ਕਾਲ ਤਖਤ ਸਾਹਿਬ ਦੀ ਆੜ ਲੈ ਕੇ ਜਿਹੜੀ ਆ ਇਹ ਗੁਮਰਾਹ ਕਰਨਾ ਭਰਤੀ ਕੀਤੀ ਜਾ ਰਹੀ ਹੈ ਸ਼੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਕਿਹਾ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗਾਜੀ ਜੀ ਨੇ ਸੋ ਗਿਆਨੀ ਕੁਲਦੀਪ ਸਿੰਘ ਗੜਗਾਜੀ ਜੀ ਕਹਿੰਦੇ ਨੇ ਕਿ ਸ਼੍ਰੀ ਕਾਲ ਤਖਤ ਸਾਹਿਬ ਕਿਸੇ ਇੱਕ ਧੜੇ ਦਾ ਨਹੀਂ ਅਸੀਂ ਆਪਣੀਆਂ ਧੜਿਆਂ ਲਈ ਆਪਣੀਆਂ ਲੜਾਈਆਂ ਲਈ ਸ਼੍ਰੀ ਕਾਲ ਤਖਤ ਸਾਹਿਬ ਨੂੰ ਨਾਂ ਵਰਤੀਏ ਨਾ ਆੜ ਲਈਏ ਤਾਂ ਚੰਗੀ ਗੱਲ ਆ ਕਾਲ ਤਖਤ ਸਾਹਿਬ ਸਭ ਦਾ ਸਾਰੇ ਸਿੱਖਾਂ ਦਾ ਪੂਰੀ ਦੁਨੀਆ ਚ ਵਸਦੇ ਹੁੰਦੇ ਆ ਜੀ ਧੰਨਵਾਦ ਠੀਕ ਹੈ Somebody.